ਖਾਸਮ
ਹਾਂ ਸੱਚੀ।
ਚੋਦਿਆ ਕੋਈ ਥਾਂ ਗੱਲ ਕਰਨ ਵਾਲੀ?
ਰੋਟੀ ਰਾਟੀ ਖਾ ਲਈ ਸੀ ਤੈਂ? ਹੋਰ ਯਾਰ, ਮੇਰਾ ਤਾਂ ਆਪ ਲੰਘ ਹੀ ਨਹੀਂ ਰਹੀ ਟੁੱਕ ਦੀ ਬੁਰਕੀ ਯਾਰ। ਹਾਂ ਹਾਂ, ਮੈਂ ਤਾਂ ਆ ਜਾਊਂਗਾ, ਮੈਂ ਬਾਕੀ ਪੁੱਛ ਲੈਣਾ ਇਹਨੂੰ। ਹੈਂ, ਕਹਾਂ ਫਿਰ ਮੈਂ? ਓਏ ਓ ਤੂੰ ਉਰੇ ਕੀ ਕਰਦਾ ਓਏ? ਹੈਂ?
ਕਿਹਦੇ ਨਾਲ ਗੱਲਾਂ ਮਾਰਨ ਲੱਗ ਰਿਹਾ ਅੰਦਰ ਓਏ?
ਆ ਮੈਂ ਤਾਂ ਪ੍ਰਿੰਜਲ ਦਾ ਫੋਨ ਜਾਇਆ ਸੀਗਾ, ਪ੍ਰਿੰਜਲ ਨਾਲ ਲੱਗ ਰਿਹਾ ਸੀ ਗੱਲ ਕਰਨ ਤਾਂ।
ਹੈ? ਅੰਦਰ ਹੀ ਲਾ ਦੇਣਾ ਬਿਸਤਰਾ ਤੇਰਾ, ਅੰਦਰ ਹੀ ਰੋਟੀ ਖਾ ਲਿਆ ਕਰ। ਤੜਕੇ ਗਿਆ ਤੂੰ ਉਦੋਂ ਖੁੱਡੀ 'ਚ ਵੜ ਰਿਹਾ ਸੀ ਹੈ, ਬਾਰਾਂ ਵਜੇ ਉੱਠਿਆ ਰਾਤ ਨੂੰ, ਤਾਂ ਤੂੰ ਖੁੱਡੀ 'ਚ ਉਰੇ ਬੋਲੀ ਜਾਂਦੀ ਸੀ।
ਉਹ ਮੇਰਾ ਪੇਟ ਜਿਹਾ ਖਰਾਬ ਹੋ ਰਿਹਾ ਹੈਗਾ, ਮੈਂ ਤਾਂ ਮੈਨੂੰ ਬਾਰੀ ਬਾਰੀ ਜਾਣਾ।
ਪੇਟ ਕਾਹਨੂੰ ਖਰਾਬ, ਤੇਰਾ ਦਿਮਾਗ ਖਰਾਬ ਹੋ ਰਿਹਾ।
ਨਹੀਂ, ਤੂੰ ਉਰੇ ਕਾਹਤੋਂ ਟੂਲ ਲਾ ਰੱਖੀ ਦੀ, ਪਹਿਲਾਂ ਮੈਨੂੰ ਐਂ ਦੱਸ।
ਮੈਨੂੰ ਐ ਦੱਸ, ਕੋਈ ਥਾਂ ਨਾ ਗੱਲ ਕਰਨ ਦੀ ਹੈ? ਉੱਥੇ ਬਹਿ ਕੇ ਕਰ ਲਾ ਅੰਦਰ। ਜਲੂਸ ਕੱਢ ਕੇ ਕੰਜਰ ਤੇਰੇ, ਹੁਣ ਤਾਂ ਪਿਆ ਮਰਿਆ ਕਿ ਟਿਕ ਜਾ।
ਲੋ ਪਾਣੀ।
ਜਦੋਂ ਦੇਖ ਉਹਦੀ ਗੱਲਾਂ ਉਹਦੀ ਗੱਲਾਂ, ਕੱਲ ਤੇਰੀ ਭੜੋ ਗਈ ਯਾਰੋ।
ਉਹ ਫਿਰ ਕੀ ਹੁੰਦਾ, ਬਿਮਾਰ ਹੋ ਰਹੀ ਆ ਯਾਰ, ਉਹਦਾ ਹਾਲ ਚਾਲ ਨਹੀਂ ਪੁੱਛਣਾ ਫਿਰ ਮੈਂ ਹੁਣ?
ਮੈਨੂੰ ਤਾਂ ਕੱਲ ਦੀ ਕਬਜੀ ਰਾ, ਮੈਨੂੰ ਤਾਂ ਗੋਲੀ ਨਹੀਂ ਕੀਤੀ ਹਾਲ ਤੱਕ ਹੈ।
ਤੂੰ ਮੇ ਤੂੰ ਮੇਰੀਆਂ ਲੈ ਨਾ ਤੂੰ ਮੇਰੀਆਂ ਲਿਆਂਦੀਆਂ ਹੋਈਆਂ ਗੋਲੀਆਂ ਕਿੱਥੇ ਲੈਣਾਗਾ?
ਬਾਹੂ ਦਾ ਇੰਨਾ ਫਿਕਰ ਹੋ ਰਿਹਾ, ਸਾਰੀ ਰਾਤ ਗੱਲਾਂ ਕਰਦਾ ਹੋ ਗਿਆ।
ਮਾਰਦਾ ਗੱਲਾਂ ਤੂੰ।
ਤੂੰ ਲਿਆ ਕੇ ਦੇਵੇਂਗਾ ਫੇਰੇ ਲੂੰ।
ਹਾਂ, ਦਵਾਈਆਂ ਤਾਂ ਤੂੰ ਹੋਰ ਲੈਣਾ, ਉਹ ਪੀਪੀਆਂ ਵਾਲੀਆਂ, ਮੇਰੀਆਂ ਗੋਲੀਆਂ ਕਿੱਥੋਂ ਲੈਣਾ ਤੂੰ?
ਆ ਪੀਪੀ ਨੇ ਬਚਾ ਲਿਆ ਮੈਨੂੰ।
ਆ ਪੀਪੀ ਨੇ ਵਿਚਾਰਾ ਨਾਲੇ ਹੋਰ ਆ।
ਤੇਰੇ ਹਿਸਾਬ ਨਾਲ ਮੇਰਾ ਲੀਵਰ ਸਹੀ ਦੀ ਟਰਾਲੀ ਪਾ ਕੇ ਲੈ ਕੇ ਜਾਣਾ ਪੈਂਦਾ।
ਉਰੇ ਨਾਲੇ ਗੱਲ ਕਰਦੇ ਤੇਰੇ ਨਾਲ ਇੱਕ। ਭਾਬੀ, ਪਾਣੀ ਲਿਆ ਮੈਨੂੰ।
ਅੰਦਰੇ ਲਾ ਦੋ ਬਿਸਤਰਾ ਦਾ, ਇੱਥੇ ਹੀ ਬਹਿ ਜਾ ਕਰੂ, ਇੱਥੇ ਹੀ ਸੌਂ ਜਾ ਕਰੂ ਇਹ।
ਉਹ ਬੱਸ ਕਰ ਯਾਰ, ਆ ਊਂ ਮਰੀ ਜਾਂਦਾ, ਬਹਿ ਜਾ ਉਰੇ।
ਕੰਜਰ ਦਾ ਵਿਆਹ ਤਾਂ ਸਭ ਦੇ ਹੋਏ ਨੇ ਭਾਈ, ਮੇਰਾ ਵੀ ਹੋ ਗਿਆ, ਦੁਨੀਆ ਤੇ ਹੋਰੇ ਤੇਰੇ ਮਾਮੇ ਦੇ ਮੁੰਡੇ ਦਾ ਹੋਇਆ, ਉਹ ਤਾਂ ਕੋਈ ਨਹੀਂ। ਆਹ ਖੁੱਡੀਆਂ 'ਚ ਵੜ ਵੜ ਕੇ ਤੀਵੀਆਂ ਨੂੰ ਗੱਲਾਂ ਕਰਦਾ। ਭੈਣ ਦੇ ਖਬ ਗੱਲ ਹੈਗੀ ਕੋਈ? ਇੱਥੇ ਬੁੱਗੀ ਕਰਦੇ, ਇੱਥੇ ਬੁੱਗੀ ਕਰਦੇ। ਆ ਖੇਤ ਪਾਣੀ ਛੱਡ ਲਾ ਜਾ ਕੇ, ਠੰਡਾ ਹੋ ਜੂ ਵਾਹਣ ਮਾੜਾ ਮੋਟਾ। ਆ ਫੇਰ ਆ ਗਿਆ ਤੇਰੀ ਮਾਂ ਦਾ ਫੋਨ, ਕਰ ਲੈ। ਇਹ ਜੀ ਵਿਹਲੜ ਉਹ ਹੋ ਗਈ ਇੱਥੇ ਜਾ ਕੇ।
ਮੇਰੀ ਗੱਲ ਸੁਣ,
ਹਾਂ।
ਮੈਨੂੰ ਲੈ ਆਵਾਂ।
ਕਿਉਂ ਮੈਂ ਆ ਗਿਆ?
ਹੋ ਗਿਆ ਨਹੀਂ, ਮੇਰਾ ਜੀ ਨਹੀਂ ਲੱਗਦਾ ਹੈਗਾ, ਬਿਮਾਰ ਹੋ ਰਹੀ, ਨਾਲੇ ਪੂਰੇ ਦਵਾਈ ਦਵਾ ਦਾਂਗੇ ਵਧੀਆ ਡਾਕਟਰ ਤੋਂ, ਉਹਨਾਂ ਦੇ ਉੱਧਰ ਡਾਕਟਰ ਨਹੀਂ ਵਧੀਆ ਹੈਗੇ। ਹੋਰ
ਡਾਕਟਰ ਦਾ ਤੂੰ ਹੀ ਵਧੀਆ ਹੈ, ਜਿੱਥੋਂ ਇਲਾਜ ਕਰਦਾ ਹੁੰਦਾ ਉਹਦਾ ਹੈ।
ਜੀ ਤਾਂ ਇਹਦਾ ਨਹੀਂ ਲੱਗਦਾ।
ਜੀ ਤੇਰਾ ਹੀ ਲੱਗਦਾ, ਉਹਦਾ ਛੱਡ, ਉਹਦਾ ਜੀ ਚੀ ਲਾਈ ਬੈਠੀ ਐ।
ਉਹ ਨਹੀਂ ਯਾਰ, ਮੇਰੀ ਗੱਲ ਤਾਂ ਸੁਣ।
ਤੂੰ ਮੈਨੂੰ ਐ ਦੱਸ ਜਾ ਕੇ ਪੱਚੀ ਛੱਬੀ ਸਾਲ ਦੀ ਆ, ਉਹਦੇ ਮਾਂ-ਬਾਪ ਦੇ ਘਰੇ ਆਈ ਆ, ਉੱਥੀ ਜੀ ਲਾ ਦੇ ਉਹਦਾ ਹੈ। ਆ ਹੁਣ ਸੱਤ ਅੱਠ ਮਹੀਨੇ ਵਿਆਹ ਹੋ ਗਿਆ, ਹੁਣ ਤੇਰਾ ਜੀ ਲੱਗਣਾ ਉਠਾ ਦਿੰਦੇ ਹੈ।
ਮੇਰੀ ਗੱਲ ਤਾਂ ਸੁਣਾ, ਉਹ ਕਹਿੰਦੀ ਵੀ ਮੈਨੂੰ ਨਾ ਆਇਆ ਨਾਲ ਇੱਕ ਤਾਂ ਉਰੇ ਜਿਹੜੀ ਉਹ ਪੋਸਟ ਜੀ ਨਹੀਂ ਭਰੀ ਤੀ, ਜਿਹੜੀ ਨੌਕਰੀ ਜੀ ਨਿਕਲੀ ਤੀ, ਇੱਕ ਤਾਂ ਉਹਦੇ ਡਾਕੂਮੈਂਟ 'ਚ ਉਹਨਾਂ ਦਾ ਵੀ ਫੋਨ ਆਇਆ ਤੀਗਾ, ਕਹਿੰਦੇ ਸਾਈਨ ਸੂਨ ਕਰਨੇ ਨੇਗੇ। ਤੇ ਇੱਕ ਕਹਿੰਦੀ ਵੀ ਉਹ ਮੈਂ ਕਹਿੰਦੀ ਫਿਰ ਉਰੇ ਆ ਜਾਂਦੀ ਆ, ਕਹਿੰਦੀ ਹੁਣ ਮੈਂ ਕਹਿੰਦੀ ਕੀ ਕਰੂੰਗੀ ਉੱਥੇ।
ਕੋਈ ਨਹੀਂ, ਹੁਣ ਲਾ ਲੈਂਦੇ ਚਾਰ ਦਿਨ।
ਕਿਉਂ ਉੱਥੇ ਦੁੱਧ ਲੈਣ ਗਈ ਤੀ ਉਹ?
ਉਹ ਯਾਰ ਤੂੰ ਐਂ ਕਾਹਤੋਂ ਬੋਲਦਾ ਯਾਰ? ਦੁੱਧ ਲੈਣ ਜਾਂਦੇ ਹੁੰਦੇ ਨੇ, ਉਹੀ ਮਰੀ ਜਾਂਦਾ ਉਹਨਾਂ ਤੂੰ।
ਬੋਲਾਂ ਨਾ ਹੋਰ ਕੀ ਕਰਾਂ? ਮੈਨੂੰ ਇਹ ਦੱਸ, ਤੁਸੀਂ ਇੱਕ ਦੱਸ, ਤੁਸੀਂ ਭੈਣ ਦੇ ਖਸਮ ਰੁਪਈਆਂ ਦਾ ਕੋਈ ਹੋਈ ਬਣਾ ਰੱਖਿਆ ਤੂੰ, ਛੱਡਿਆ ਲਿਆ ਛੱਡਿਆ ਲਿਆ ਗਈ ਆ। ਹੁਣ ਮਹੀਨਾ ਦੋ ਮਹੀਨੇ ਲਾ ਲੈਂਦੇ, ਜੀਰੀ ਜੀਰੀ ਬੁੱਝਾ ਮਾਰ ਲੈਂਦੇ ਆਪਣੀ, ਫੇਰ ਲਿਆ।
ਉਹ ਯਾਰ ਜੀਰੀ ਨਾਲ ਉਹਦਾ ਕੀ ਸੰਬੰਧ ਹੈਗਾ?
ਸੰਬੰਧ ਕਿਉਂ ਨਹੀਂ? ਤੂੰ ਤਾਂ ਅੰਦਰੋਂ ਨਿਕਲ ਨਹੀਂ, ਜੀਰੀ ਕੌਣ ਪਾਲੂ?
ਕਿਉਂ ਨਹੀਂ ਨਿਕਲਣਾ? ਹੁਣ ਵੀ ਤਾਂ ਕੰਮ ਕਰਦੀ ਆ ਮੈਂ, ਤੜਕੇ ਦੇ ਸਾਰੇ ਕੰਮ ਤਾਂ ਕਰ ਲਏ, ਤੂੰ ਤਾਂ ਹੁਣ ਆਏਗਾ ਇੱਥੋਂ ਨਿਕਲਿਆ ਹੋਇਆ।
ਤੜਕੇ ਦਾ ਤੂੰ ਤਾਂ ਕੁੱਡੀ ਚੋਂ ਨਹੀਂ ਨਿਕਲਿਆ।
ਛੁਣ ਛਣਾ ਕਰ ਲਿਆ, ਕਿਉਂ ਝੂਠ ਬੋਲੀ ਜਾਂਦਾ ਤੂੰ?
ਓ ਯਾਰ ਖੁੱਡੀ 'ਚ ਤਾਂ ਭਾਬੀ ਤਾਂ ਤੀ ਮੇਰਾ ਢਿੱਡ ਖਰਾਬ ਹੈਗਾ, ਪਹਿਲਾਂ ਮੈਂ ਕਿੰਨਾ ਕੁ ਪਾ ਗਿਆ ਖੁੱਡੀਆਂ 'ਚ ਮਰੀ ਜਾਂਦੀ ਆ ਤੂੰ।
ਢਿੱਡ ਕਾਹਨੂੰ ਖਰਾਬ ਆ, ਤੇਰਾ ਦਿਮਾਗ ਖਰਾਬ ਆ।
ਚੱਲ ਠੀਕ ਆ ਬਾਈ, ਮੇਰਾ ਤਾਂ ਦਿਮਾਗ ਖਰਾਬ ਆ ਯਾਰ, ਤੂੰ ਵੱਡਾ ਹੋ ਜਾ ਭੈਣ ਦੀ।
ਮੇਰੀ ਗੱਲ ਸੁਣ ਲੈ, ਹਜੇ ਕੋਈ ਨਹੀਂ ਲੈ ਕੇ ਆਉਣੀ ਉਹਨੂੰ, ਜੀਰੀ ਬੂਝਾ ਮਾਰ ਲੈਣ, ਜੀਰੀ ਲੱਗ ਜਾਣ ਦੇ।
ਮੇਰੀ ਗੱਲ ਉਹ ਫਿਰ ਹੁਣ ਸਰਕਾਰੀ ਕੰਮ ਤਾਂ ਕਰਨੀ ਪਊਗਾ ਯਾਰ, ਸਾਈਨ ਨਹੀਂ ਕਰਾਉਣੇ ਫਿਰ।
ਓਏ ਤੈਨੂੰ ਮੈਂ ਦੱਸਦਾ ਓਏ, ਸਰਕਾਰੀ ਨੌਕਰੀ ਤੇ ਆਪਣੇ ਪਿਛਲੀ ਬਹੀ ਚ ਬਹੂ ਨਹੀਂ ਹੈਗੀ ਉਹਦੀ,
ਚੱਲ ਕੋਈ ਨਹੀਂ, ਉੱਥੋਂ ਚੱਲ ਜੂਗੀ।
ਕਿਹੜੀ?
ਹਰਜੀਤ ਦੀ, ਭੱਜ ਗਈ ਤੜਕੇ।
ਹਾਂ
ਕੰਜਰ ਦਾ ਬਹੂ ਨਾ ਭਜਾ ਲਈ ਸਰਕਾਰੀ ਨੌਕਰੀ ਚੱਕਰ ਚ।
ਤੂੰ ਤੂੰ ਭਜਾਏਂਗਾ, ਜੇ ਮੇਰੀ ਨਹੀਂ ਵੀ ਨਿਕਲੂ ਨਾ ਤੂੰ ਕੱਢੇਗਾ ਤੂੰ।
ਮੈਂ ਤੈਨੂੰ ਐ ਦੱਸਦਾ, ਜੇ ਤੇਰੀ ਬਹੂ ਰਾਖੀ 'ਚ ਰਹੀ ਹੈ ਨਾ, ਮੇਰੀ ਰਾਖੀ 'ਚ ਰਹੀ ਹੈ, ਡਰ ਭਾਉ ਮੇਰੇ ਹੀ ਹੈ।
ਹਾਂ
ਤੇਰੇ ਲਾੜ ਪੈਰ ਦਾ ਇੰਨਾ ਵਿਗਾੜਤਾ, ਹੱਥ ਨੂੰ ਸਕੂਟਰੀ ਲੈ ਕੇ ਭਾਜੂ। ਸਾਰੇ ਦਾ ਤਾਂ ਸਾਧਨ ਸਿਖਾ ਦੇ ਉਹਨੂੰ, ਸਕੂਟਰੀ ਸਿਖਾਤੀ ਕੰਜਰ ਦਾ।
ਓ ਯਾਰ ਉਹ ਕੱਲੇ ਸਕੂਟਰੀਆਂ ਸਿਖਾਈ ਐ, ਹੋਰ ਨੂੰ ਹੈਲਡਰਾ ਸਿਖਾਤਾ ਮੈਂ।
ਮੈਨੂੰ ਐ ਦੱਸ, ਲੱਖ ਰੁਪਏ ਦਾ ਮੋਬਾਈਲ ਲੈ ਕੇ ਦੇਤਾ ਉਹਨੂੰ, ਕੰਜਰ ਦੀ ਮੈਂਸ ਲੈ ਕੇ ਦਿੰਦਾ, ਨਾਲੇ ਤਾਂ ਦੁੱਧ ਪਾਉਂਦੇ ਨਾਲ ਸਾਰਾ ਟੱਬਰ ਦਹੀਂ ਖਾਂਦਾ।
ਓਏ ਉਹ ਲੱਖ ਰੁਪਏ ਦੇ ਫੋਨ ਨਾਲ ਹੀ ਉਹਨੇ ਉਹ ਕਰਿਆਗਾ ਟੈਸਟ ਕਲੀਅਰ ਮਾਰਦਾ ਗੱਲਾਂ। ਮੈਂ ਤਾਂ ਲੈਣ ਜਾਊ ਨਾਲੇ ਤੜਕੇ। ਮੇਰੀ ਸੁਣ ਲੈ ਗੱਲ, ਆਪਦਾ ਫਿਰ ਤਿੰਨ ਪੰਜ ਕਰੇਗਾ, ਮੈਂ ਤੈਨੂੰ ਪਹਿਲਾਂ ਕਹਤਾ ਹੁਣ।
ਲੱਗ ਜੋ ਭਾਈ ਉੱਪਰ ਦੀ ਚੱਲਦੀ ਹੈ ਕਿਲੋ।
ਹਾਂ ਸਾਰਾ ਕੁਛ ਤੇਰੇ ਹਿਸਾਬ ਨਾਲ ਵੀ ਨਹੀਂ ਹੁੰਦਾ ਹੈਗਾ।
ਕੋਈ ਨਾ, ਤੇਰਾ ਨਿਮੇੜ ਕੇ ਮੈਂ ਹੀ ਲਿਆਉਂ ਫਿਰ ਉੱਥੋਂ।
ਤੂੰ ਨਿਬੇੜੇਂਗੀ, ਤੂੰ ਤਾਂ ਨਿਬੇੜੇਗਾ, ਤੂੰ ਤਾਂ ਨਿਬੇੜੇਗਾ।
ਜਿਹੜੇ ਹਿਸਾਬ ਜਿਹੜੇ ਤੇਰੇ ਲੱਛਣ ਨੇ ਮੁੰਡਿਆ, ਤੂੰ ਬਹੂ ਨੂੰ ਬਾਹਲਾ ਸਿਰ ਚੜਾਈ ਜਾਂਦਾ, ਤੇਰਾ ਸਾਲ ਛੇ ਮਹੀਨੇ ਜਿਹੜਾ ਤੇਰਾ ਨਿਬੜੂਗਾ।
ਹਾਂ ਕਾਹਨੂੰ ਤੇਰੀ ਬਹੂ ਭੱਜ ਜੂ, ਤੇਰੀ ਬਹੂ ਤੇਰੀ ਬਹੂ ਦਾ ਨਿਬੜੂਗਾ, ਤੇਰੀ ਬਹੂ ਦਾ ਨਿਬੜੂਗਾ, ਤੂੰ ਤਾਂ ਨਿਬੇੜੇਗਾ।
ਮੈਂ ਤੈਨੂੰ ਦੱਸਦਾ
ਕਿਸੇ ਵੇਲੇ ਜੀਭ ਤੇ ਸਰਸਵਤੀ ਬੈਠੀ ਹੁੰਦੀ ਹੈ।
ਲੈ।
ਚੱਲ ਜੱਸੇ ਤੂੰ।
ਹਾਂ।